ਕੀ ਨਾਂ ਤੁਹਾਡਾ?
ਰਾਜ ਰਾਣੀ ਹੈ ਜੀ।
ਕਿਹੜਾ ਪਿੰਡ ਆ?
ਪਿੰਡ ਸੁਲਤਾਨਵਿੰਡ।
ਕੀ ਗੱਲਬਾਤ ਹੋਈ ਹੈ ਤੁਹਾਡੇ ਕੋਲ ਜਿਹੜਾ ਬੱਚਾ ਆਇਆ ਹੈ?
ਆ ਬੱਚਾ ਆਇਆ ਜੀ ਸਾਡਾ, ਮੁੰਡਾ ਜਵਾਈ ਲੱਗਦਾ, ਉਹ ਆਟੋ ਚਲਾਉਂਦਾ, ਕਿਤੇ ਆਟੋ 'ਚ ਬਹਿ ਗਿਆ। ਆਟੋ 'ਚ ਬਹਿ ਗਿਆ ਤੇ ਉਹ ਕਹਿੰਦਾ ਸੀ, ਬੱਚੇ ਤੂੰ ਉੱਤਰ ਜਾ, ਕਿੱਥੇ ਜਾਣਾ ਜਾ। ਉਹ ਆਂਦਾ ਮੈਂ ਨਹੀਂ ਉਤਰਨਾ, ਮੈਂ ਤੇਰੇ ਨਾਲ ਹੀ ਜਾਣਾ। ਉਹ ਹੁਣ ਮੇਰੇ ਕੋਲ ਲੈ ਕੇ ਆਏ ਨੇ, ਉਹ ਮੇਰੇ ਕੋਲ ਲੈ ਕੇ ਆਏ। ਹੁਣ ਮੈਂ ਬੱਚੇ ਨੂੰ ਅਗਲੀ ਗੱਲ ਪੁੱਛਦੀ ਆ ਵੀ ਕੀ ਬੱਚਾ ਕਿੱਥੋਂ ਆਇਆ, ਕਿੱਦਾਂ।
ਕੀ ਮੌਕੇ ਤੇ ਕਹਿ ਸਕਦੇ ਕਿ ਗੁੰਮਸ਼ੁਦਾ ਬੱਚਾ ਹੈ?
ਹਾਂ, ਗੁੰਮਸ਼ੁਦਾ ਬੱਚਾ ਜੀ ਬਿਲਕੁਲ। ਉਹ ਦੱਸਦਾ ਪਿਆ ਕਿ ਮੈਂ ਇਕੱਲਾ ਹੀ ਆ। ਤੇ ਹੁਣ ਇਹਨੂੰ ਪੁੱਛਦੇ ਆ। ਹਾਂ ਬੇਟਾ ਦੱਸ, ਤੇਰਾ ਨਾਮ ਕੀ ਹੈ?
ਸ਼ਿਵਾ।
ਸ਼ਿਵਾ। ਤੇਰੇ ਪਾਪਾ ਦਾ ਨਾਮ ਕੀ ਹੈ?
ਦੇਵਾ।
ਦੇਵਾ। ਮੰਮਾ ਦਾ?
ਪ੍ਰੀਤ।
ਹਾਂ, ਉਹ ਕਿੱਥੇ ਰਹਿੰਦੇ ਨੇ?
ਉਹ ਉਹ ਵੀ ਹੰਸ ਦੀ ਗਲੀ ਰਹਿੰਦੇ ਆ।
ਹਾਂ, ਹੰਸ ਵਾਲੀ ਗਲੀ ਰਹਿੰਦੇ ਆ। ਤੇ ਤੇਰੀ ਦਾਦੀ, ਕੋਈ ਹੋਰ ਰਿਸ਼ਤੇਦਾਰ, ਚਾਚਾ ਤਾਇਆ ਕੋਈ ਨਹੀਂ ਹੈਗਾ? ਤੂੰ ਇਕੱਲਾ ਰਹਿੰਦਾ ਸੀ? ਫਿਰ ਤੂੰ ਕਿੱਦਾਂ ਆਇਆ ਇੱਧਰ ਨੂੰ, ਕੀ ਕਰਨ ਆਇਆ ਸੀ?
ਪੁਲ ਤੇ ਕੀ ਕਰਦੇ ਸੀ?
ਪੁਲ ਤੇ ਕੀ ਕਰਦਾ ਸੀ?
ਗੁੱਡੀ ਉਡਾਉਂਦੇ ਪਏ ਸੀ ਦੋਸਤ ਨਾਲ।
ਅੱਛਾ। ਹਾਂ।
ਤੇ ਆਪਾਂ ਬੜਾ ਭੱਜ ਗਏ।
ਹਾਂ।
ਉੱਥੇ ਮੇਰੇ ਦੋਸਤ ਬਹਿ ਗਏ।
ਹਾਂ।
ਉਹਨਾਂ ਨੇ ਮੈਨੂੰ ਵੀ ਬਿਠਾ ਲਿਆ।
ਹਾਂ।
ਉਹ ਚਲੇ ਗਏ।
ਹਾਂ।
ਤੇ ਇਹ ਕਹਿੰਦੇ ਰਹਿਣਾ, ਮੈਂ ਕਿਹਾ ਰੱਖ ਲਓ।
ਹਾਂ।
ਮੁੜ ਕੇ ਮੈਂ ਇਹਨਾਂ ਦੇ ਘਰ ਆ ਕੇ ਰੋਟੀ ਖਾਧੀ।
ਹਾਂ। ਹਾਂ।
ਮੁੜ ਕੇ ਗੁੱਡੀਆਂ ਉਡਾਈਆਂ।
ਹਾਂ।
ਮੁੜ ਕੇ ਆ ਗਿਆ।
ਹਾਂ।
ਮੁੜ ਕੇ ਗਏ ਆਪਾਂ ਕਿਤੇ।
ਚਲੋ ਉਹ ਤਾਂ ਤੂੰ ਆ ਗਿਆ ਸਾਡੇ ਕੋਲੇ, ਕੋਈ ਗੱਲ ਨਹੀਂ। ਹਾਂ, ਤੇ ਫਿਰ ਉਸ ਤੋਂ ਬਾਅਦ ਹੁਣ ਤੂੰ ਕਿੱਥੇ ਰਹਿਣਾ ਹੈ, ਕਿੱਦਾਂ ਰਹਿਣਾ, ਇਕੱਲਾ ਕਿੱਥੇ ਰਹਿਣਾ?
ਬਾਬਾ ਟਾਲਾ।
ਬਾਬਾ ਟਾਲਾ। ਇਹ ਕੀ ਗੁਰਦੁਆਰੇ 'ਚ ਰਹਿਣਾ ਵਾ?
ਹਾਂਜੀ।
ਉੱਥੇ ਸੌਣਾ ਤੂੰ? ਅੱਛਾ, ਤੇ ਕੋਈ ਨਹੀਂ ਹੈਗਾ ਪਿੱਛੇ?
ਦੋਸਤ ਹੀ ਗਿਆ।
ਦੋਸਤ ਤਾਂ ਹੈਗਾ, ਦੋਸਤਾਂ ਨੂੰ ਛੱਡ ਤੂੰ। ਦੋਸਤ ਕਦੀ ਘਰ ਲੈ ਕੇ ਗਏ ਤੈਨੂੰ? ਕਦੀ ਨਹੀਂ ਲੈ ਕੇ ਗਏ? ਰੋਟੀ ਕਿੱਥੋਂ ਖਾਣਾ?
ਲੰਗਰ ਹਾਲ ਚ।
ਲੰਗਰ ਹਾਲ ਚੋਂ ਖਾਣਾ। ਤੈਨੂੰ ਕੋਈ ਨਹੀਂ ਪੁੱਛਦਾ ਵੀ ਤੂੰ ਕਿਉਂ ਰਹਿਣਾ, ਕਿਉਂ ਤੁਰਿਆ ਫਿਰਦਾ? ਕਿਸੇ ਨੇ ਨਹੀਂ ਪੁੱਛਿਆ ਤੈਨੂੰ ਵੀ ਕਿੱਥੇ ਰਹਿੰਦਾ ਵਾ, ਤੇਰਾ ਮਾਂ ਪਿਓ ਕੌਣ ਆ? ਸਕੂਲ ਨਹੀਂ ਪੜ੍ਹਦਾ ਸੀ ਤੂੰ? ਹੈਂ?
ਸਕੂਲ ਦੀ ਬਦਲੀ ਮੇਰੇ ਦੋਸਤ ਹੀ ਗਈ ਆ, ਮੇਰੀ ਨਹੀਂ ਗਈ।
ਨਹੀਂ ਨਹੀਂ, ਤੂੰ ਪੜ੍ਹਦਾ ਨਹੀਂ ਸੀ ਸਕੂਲ ਜਦੋਂ ਮੰਮੀ ਪਾਪਾ ਹੈਗੇ ਸੀ? ਹੈਂ? ਉੱਥੇ ਤੁਹਾਡਾ ਘਰ ਆਪਣਾ ਕਿ ਕਿਰਾਏ ਤੇ?
ਮੋਟਰਸਾਈਕਲ ਕਰਿਓ ਭਾਈ ਸਾਈਡ ਤੇ। ਹਾਂ ਪੁੱਤਰ, ਕੀ ਨਾਮ ਤੇਰਾ?
ਸ਼ਿਵਾ।
ਕਿੱਥੋਂ ਦਾ ਰਹਿਣ ਵਾਲਾ ਤੁਸੀਂ?
ਮੈਂ ਪੰਜਾਬ 'ਚ ਰਹਿਣਾ।
ਪੰਜਾਬ 'ਚ ਰਹਿਣਾ ਹੈ, ਪਰ ਪੰਜਾਬ ਦੇ ਰਹਿਣ ਵਾਲਾ ਨਹੀਂ ਆ?
ਰਹਿਣਾ ਹੈ।
ਪਾਸੇ ਤੋਂ ਆਏ ਜੋ? ਪਾਸੇ ਤੋਂ ਆਏ ਆ। ਰੋਟੀ ਕਿੱਥੋਂ ਖਾਂਦੇ ਆ?
ਬਾਬਾ ਟਾਲਾ।
ਉੱਥੇ ਰਹਿੰਦੇ ਰਾਤ ਦਿਨ? ਸੌਂਦੇ ਕਿੱਥੇ ਹੋ?
ਗੁਰੂ ਰਾਮ ਸਰਾਂ 'ਚ।
ਪਾਪਾ ਕੀ ਕੰਮ ਕਰਦੇ ਆ?
ਪਾਪਾ ਕੂੜੇ ਚੁੱਕਦੇ ਸੀ।
ਘੋੜੇ ਚੁੱਕਦੇ ਆ?
ਕੂੜਾ।
ਕੂੜਾ ਚੁੱਕਦੇ ਆ?
ਕੂੜਾ ਕੂੜਾ। ਹਾਂ।
ਅੱਛਾ, ਤੇ ਮੰਮਾ?
ਮੰਮਾ ਪੋਚੇ ਮਾਰਦੀ।
ਪੋਚੇ ਮਾਰ।
ਪੋਚੇ ਮਾਰ, ਸਫਾਈਆਂ।
ਮੰਮਾ ਹੈਗੀ ਆ? ਮੰਮਾ ਨੂੰ ਹੈਗੀ ਆ ਤੁਹਾਡੀ?
ਮੰਮਾ ਪਾਪਾ ਹੈਗੇ ਆ?
ਡੈਥ ਹੋ ਗਈ ਉਹਨਾਂ ਦੀ।
ਡੈਥ ਹੋ ਗਈ ਆ। ਹੁਣ ਤੁਸੀਂ ਕਿੱਥੇ ਰਹਿੰਦੇ ਆ? ਗੁਰਦੁਆਰਾ ਰਹਿੰਦੇ ਆ?
ਹਾਂਜੀ।
ਉੱਥੇ ਸੌਂਦੇ ਹੋ?
ਕਿੰਨੇ ਭੈਣ ਭਰਾ ਬੱਚੇ?
ਕਿੰਨੇ ਭੈਣ ਭਾਈ ਹੋ?
ਦੋਸਤ ਸੀਗੇ ਮੇਰੇ, ਭੈਣ ਨਹੀਂ ਹੈਗੀ ਕੋਈ।
ਭੈਣਾਂ ਨਹੀਂ? ਭਾਈ ਹੈਗਾ ਹੈ? ਇਕੱਲੇ ਰਹਿੰਦੇ ਹੋ? ਇਹ ਤੁਹਾਨੂੰ ਤੁਹਾਡੇ ਪਾਪਾ ਨੂੰ ਪਤਾ ਤੁਸੀਂ ਗਵਾ ਚੁੱਕੇ ਹੋ?
ਉਹਨਾਂ ਦੀ ਪਹਿਲਾਂ ਡੈਥ ਹੋਈ ਸੀ।
ਪਾਪਾ ਵੀ ਨਹੀਂ ਆ, ਮੰਮਾ ਵੀ ਨਹੀਂ ਆ, ਇਕੱਲੇ ਹੀ ਰਹਿੰਦੇ ਆ?
ਓਹੋ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਸਤਾਵੀਂ ਰੋਡ ਚੁੰਗੀ ਮੰਦਰ।
ਕਿਹੜਾ ਪਿੰਡ ਆ?
ਮੰਦਰ ਵਾਲਾ ਬਾਜ਼ਾਰ।
ਕੀ ਕੰਮ ਕਰਦੇ ਹੋ?
ਮੇਰੇ ਕੋਲ ਈ ਰਿਕਸ਼ਾ ਵਾ। ਮੈਂ ਫਲਾਈਓਵਰ ਚੜ੍ਹਨ ਦਿਆਂ ਤਰਨਤਾਰਨ ਰੋਡ ਵਾਲਾ, ਅਤੇ ਤਿੰਨ ਜਣੇ ਸੀ, ਇਹਦੇ ਵਿੱਚੋਂ ਦੋ ਉਤਰ ਗਿਆ। ਇਹ ਬੱਚਾ ਕਹਿੰਦਾ ਜੀ ਮੇਰੇ ਨਾਲ ਸਵਾਰੀਆਂ ਸੀ, ਉਹ ਕਹਿੰਦੀ ਇਹਨੂੰ ਘਰ ਲੈ ਜਾ, ਜਾ ਕੇ ਇਹਨੂੰ ਨਵਾ ਧੋ, ਇਹਦੀ ਸੇਵਾ ਕਰ, ਕੋਈ ਗੱਲ ਨਹੀਂ, ਜੇ ਨਹੀਂ ਜਾਂਦਾ ਤਾਂ ਰਹਿਣ ਦੇ, ਤੂੰ ਨਾਲ ਲੈ ਜਾ। ਫਿਰ ਮੈਂ ਨਾਲ ਲੈ ਆਇਆ ਆਪਣੇ ਘਰ। ਫਿਰ ਉਹਨੂੰ ਮੈਂ ਨਵਾਇਆ ਧੋਇਆ, ਚੱਪਲ ਚੁੱਪਲ ਪਵਾਈ ਉਹਨੂੰ ਮੈਂ, ਅਤੇ ਕਹਿੰਦਾ ਮੈਂ ਤੁਹਾਡੇ ਕੋਲ ਰਹਿਣਾ, ਮੈਂ ਨਹੀਂ ਜਾਣਾ ਕਿਤੇ ਵੀ।
ਇਹ ਲਗਭਗ ਬੱਚੇ ਕਿੰਨੀ ਕੁ ਉਮਰ ਹੋ ਸਕਦੀ ਹੈ?
ਉਮਰ ਇਹਦੀ ਹੋਣੀ 4-5 ਸਾਲ।
ਨਹੀਂ, 7 ਸਾਲ।
7 ਸਾਲ ਕਹਿੰਦੇ ਜੀ।
7 ਸਾਲ ਦਾ ਬੱਚਾ ਹੈ।
ਹਾਂਜੀ।
ਤੁਸੀਂ ਅੱਜ ਕਿਹਦੇ ਹਵਾਲੇ ਕਰ ਦਿੱਤਾ ਉਹਨੂੰ?
ਮੈਂ ਆਪਣੇ ਪਿੰਡ ਦੇ ਹੈਗੇ ਰਾਜ ਰਾਣੀ ਪ੍ਰਧਾਨੀ, ਉਹਨਾਂ ਦੇ ਹੱਥ ਵੱਸ ਕਰਤਾ ਜੀ।
ਇਹ ਬੱਚੇ ਨੂੰ ਹੁਣ ਪੁਲਿਸ ਹਵਾਲੇ ਕੀਤਾ ਜਾਏਗਾ?
ਹਾਂਜੀ, ਵੇਖਦੇ ਹਾਂ, ਜੇ ਪੁਲਿਸ ਵਾਲੇ ਨਾ ਰੱਖਣਗੇ ਫਿਰ ਅਸੀਂ ਰੱਖਾਂਗੇ ਜੀ, ਆਪਣਾ ਪ੍ਰੂਫ ਅਸੀਂ ਦੇਵਾਂਗੇ, ਅਸੀਂ ਰੱਖ ਲਾਂਗੇ।
ਮੈਂ ਲੱਕੀ ਕੁਮਾਰ ਸੁਲਤਾਨਵਿੰਡ, ਤੁਸੀਂ ਵੇਖ ਰਹੇ ਹੋ Sarbat da Bhala Kahalwan TV channel. ਅੱਜ ਅਸੀਂ ਪਹੁੰਚੇ ਹਾਂ ਥਾਣਾ ਸੁਲਤਾਨਵਿੰਡ ਪਿੰਡ ਵਿਖੇ। ਅੱਜ ਤੋਂ 5 ਦਿਨ ਪਹਿਲਾਂ ਸ਼ਿਵਾ ਨਾਮ ਦਾ ਬੱਚਾ ਇੱਕ ਈ ਰਿਕਸ਼ਾ ਚਾਲਕ ਨੂੰ ਮਿਲਦਾ ਹੈ। ਆਓ ਉਸ ਬੱਚੇ ਬਾਰੇ ਖਾਸ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇੱਕ ਸ਼ਿਵਾ ਨਾਮ ਦਾ ਬੱਚਾ ਜੋ ਕਿ 5 ਦਿਨ ਪਹਿਲਾਂ ਪੁਲ ਤੋਂ ਈ ਰਿਕਸ਼ਾ ਚਾਲਕ ਨੂੰ ਮਿਲਦਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਈ ਰਿਕਸ਼ਾ ਚਾਲਕ ਨੂੰ ਮਿਲਦਾ ਤੇ ਇਹਨਾਂ ਨੇ ਜਿਹੜਾ ਵੀ ਸਾਡੇ ਏਰੀਏ ਦੇ ਸਮਾਜ ਸੇਵੀ ਰਾਜ ਰਾਣੀ, ਉਹਨਾਂ ਦੇ ਜਿਹੜਾ ਹਵਾਲੇ ਕਰਤਾ। ਉਸ ਤੋਂ ਬਾਅਦ ਕਾਫੀ ਮਿਹਨਤ ਕਰਨ ਤੋਂ ਬਾਅਦ ਇਹਨਾਂ ਦੇ ਜਿਹੜੇ ਵਾਰਸਾਂ ਦਾ ਜਿਹੜਾ ਪਤਾ ਲੱਗਾ ਤੇ ਅੱਜ ਇਹਨਾਂ ਦੇ ਵਾਰਸਾਂ ਨੂੰ ਅਸੀਂ ਲੱਭ ਕੇ ਬੁਲਾਇਆ ਵਾ ਕਿ ਜਿਹੜਾ ਬੱਚੇ ਨੂੰ ਜਿਹੜੇ ਕਿ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ।
ਹਾਂਜੀ ਹਾਂਜੀ ਪਾਪਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬੂਹਾ ਹੈ।
ਕਿੱਥੇ ਰਹਿੰਦੇ ਤੁਸੀਂ?
ਅਸੀਂ ਪਿੱਛੇ ਵਾਲੇ ਬਾਜ਼ਾਰ ਤੋਂ ਉਹਦਾ ਭਾਈ ਆਏ ਸਾਈਆਂ ਵਾਲੇ ਕੋਲ।
ਕਿੰਨਾ ਦਿਨ ਹੋ ਗਏ ਬੱਚਾ ਤੁਹਾਡਾ ਗੁੰਮ ਹੋਏ ਨੂੰ?
ਸਾਡੇ ਨੂੰ ਬੱਚੇ ਨੂੰ 8 ਦਿਨ ਹੋ ਗਏ।
ਕੀ ਕੋਸ਼ਿਸ਼ ਤੁਸੀਂ?
ਸਰ, ਬੜੀ ਲੱਭ ਲੱਭ ਕੇ ਇਦਾਂ ਹੀ ਲੱਭਦੇ ਲੁੱਭਦੇ ਰਹੇ ਆਪਾਂ ਜੀ। ਇੰਨਾ ਕੁ ਪਰੇਸ਼ਾਨੀ ਹੈ ਭਾਈ, ਇੱਕ ਕੋਈ ਰਿਪੋਰਟ ਰਿਪੋਰਟ ਨਹੀਂ ਵੈਸੇ ਲਿਖਾਈ ਆਪਾਂ ਜੀ।
ਤੇ ਹੁਣ SHO ਸੁਲਤਾਨਵਿੰਡ ਥਾਣਾ ਸਾਹਿਬ ਨੇ ਤੁਹਾਡਾ ਬੱਚਾ ਲੱਭ ਕੇ ਦਿੱਤਾ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਉਹਨਾਂ ਦਾ ਬੜਾ ਧੰਨਵਾਦ ਹੈ, ਮਹਾਰਾਜ ਉਹਨਾਂ ਨੂੰ ਹੋਰ ਤਰੱਕੀ ਦੇਵੇ।
ਤੇ ਅੱਜ ਸਾਡੇ ਨਾਲ ਮੌਜੂਦ ਨੇ ਰਾਜ ਰਾਣੀ ਪ੍ਰਧਾਨ ਜੀ, ਸਮਾਜ ਸੇਵੀ। ਇਹਨਾਂ ਨੂੰ ਅੱਜ ਤੋਂ 5 ਦਿਨ ਪਹਿਲਾਂ ਇੱਕ ਲਵਾਰਿਸ ਬੱਚਾ ਮਿਲਿਆ ਸੀ। ਆਓ ਉਸ ਬੱਚੇ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, 5 ਦਿਨਾਂ ਪਹਿਲਾਂ ਤੁਹਾਨੂੰ ਇੱਕ ਲਵਾਰਿਸ ਬੱਚਾ ਮਿਲਿਆ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, 5-6 ਦਿਨ ਪਹਿਲਾਂ ਮੈਨੂੰ ਬੱਚਾ ਮਿਲਿਆ ਸੀਗਾ ਕੋਈ ਨਾ, ਈ ਰਿਕਸ਼ਾ ਚਲਾਉਂਦਾ ਸੀ ਕੋਈ ਰਿਸ਼ਤੇਦਾਰ ਸੀ ਸਾਡਾ, ਤੇ ਈ ਰਿਕਸ਼ੇ ਦੇ ਵਿੱਚ ਬੱਚਾ ਧੱਕੇ ਨਾਲ ਬਹਿ ਗਿਆ ਸੀ ਤੇ ਕਹਿੰਦਾ ਸੀ ਮੈਂ ਤੁਹਾਡੇ ਨਾਲ ਜਾਣਾ ਵਾ। ਉਹ ਉਸ ਤਰ੍ਹਾਂ ਹੀ ਮੇਰੇ ਕੋਲ ਲੈ ਆਇਆ ਕਿ ਇਹ ਬੱਚਾ ਕਹਿੰਦਾ ਹੈ ਕਿ ਮੇਰਾ ਕੋਈ ਹੈਗਾ ਨਹੀਂ ਆ ਤੇ ਇਹ ਬੱਚਾ ਮਤਲਬ ਹੁਣ ਜਾ ਨਹੀਂ ਰਿਹਾ। ਉਹਨੂੰ ਮੈਂ ਪੁੱਛਿਆ ਬੱਚੇ ਨੇ, ਚਲੋ ਬੱਚਾ ਸੀਗਾ, ਨਿਆਣਾ ਸੀ, ਉਹਨੇ ਕਹਿਤਾ ਮੇਰਾ ਮਾਂ ਬਾਪ ਮਰਿਆ ਵੀ ਹੈਗਾ। ਤੇ ਉਸ ਤੋਂ ਬਾਅਦ ਮੈਂ ਕੀ ਕੀਤਾ ਵਾ, ਉਸੇ ਵੇਲੇ ਹੀ ਮੈਂ ਥਾਣੇ ਲੈ ਕੇ ਗਈ ਸੁਲਤਾਨਵਿੰਡ। ਤੇ ਜਦੋਂ ਸੁਲਤਾਨ ਗਏ, ਥਾਣੇ ਗਏ ਆ ਤੇ ਉੱਥੇ ਉਹਨਾਂ ਨੇ ਗੱਲਬਾਤ ਕੀਤੀ, ਬੱਚੇ ਨੂੰ ਪੁੱਛਿਆ ਬੱਚਾ, ਉਹਨਾਂ ਫੋਟੋ ਉਹਦੀਆਂ ਖਿੱਚੀਆਂ, ਫੋਟੋ ਖਿੱਚ ਕੇ ਥਾਣੇ ਵਾਲਿਆਂ ਨੇ ਮਿਹਨਤ ਕੀਤੀ, ਉਹਨਾਂ ਨੇ ਗਰੁੱਪਾਂ ਵਿੱਚ ਪਾਈਆਂ, ਸਾਰਾ ਕੁਝ ਕੀਤਾ। ਤੇ ਉਹਨਾਂ ਨੇ ਫਿਰ ਇਹ ਸੋਚਿਆ ਕਿ 2-4 ਦਿਨ ਆਪਾਂ ਉਹਨਾਂ ਦੀ ਵਾਰਸਾਂ ਦੀ ਵੇਟ ਕਰ ਲਈਏ ਤੇ ਤੁਸੀਂ ਆਪਣੇ ਕੋਲ ਰੱਖ ਲਓ। ਦੇਖੋ ਜੀ, ਮੈਂ ਥਾਣੇ ਥਰੂ ਉਹਨੂੰ 5-6 ਦਿਨ ਆਪਣੇ ਕੋਲ ਰੱਖਿਆ, ਉਹਦੀ ਸੇਵਾ ਪਾਣੀ ਅਸੀਂ ਕੀਤੀ ਆ। ਅਸੀਂ ਇੱਕ ਸੇਵਾ, ਸਮਾਜ ਸੇਵਾ ਕਰਦੇ ਆ ਤੇ ਬੱਚੇ ਦੀ ਸੇਵਾ ਕੀਤੀ ਆ। ਅੱਜ ਅਸੀਂ ਫਿਰ ਦੁਬਾਰਾ ਥਾਣੇ ਗਏ ਬੱਚੇ ਨੂੰ ਲੈ ਕੇ ਕਿ ਅਸੀਂ ਦੇਖੀਏ। ਫਿਰ ਸਾਨੂੰ ਉੱਥੋਂ ਪਤਾ ਲੱਗਾ ਕਿ ਇਹ ਬੱਚਾ ਹੈਗਾ ਵਾ ਕਿਹੜੀ ਗਲੀ ਸੀ, ਪੇਠੇ ਵਾਲੀ ਗਲੀ ਦਾ ਤੇ ਦਰਬਾਰ ਸਾਹਿਬ ਲਾਗੇ ਆ। ਫਿਰ ਅਸੀਂ ਕੋਈ ਸਾਡੇ ਉੱਥੇ ਜਸਵਿੰਦਰ ਸਿੰਘ ਕਾਉਂਸਲਰ ਸਾਡੇ ਹੈ ਬੈਠੇ ਸੀਗੇ, ਉਹਨਾਂ ਨੇ ਕਾਉਂਸਲਰਾਂ ਨੂੰ ਫੋਨ ਫਾਨ ਕਰਕੇ ਇੱਧਰ ਉੱਧਰ ਪਤਾ ਕੀਤਾ ਤੇ ਸਾਨੂੰ ਉਸੇ ਵੇਲੇ ਪਤਾ ਲੱਗ ਗਿਆ ਕਿ ਇਹ ਬੱਚਾ ਉੱਥੇ ਕੋਈ ਕਿਰਾਏ ਤੇ ਰਹਿੰਦੇ ਨੇ ਤੇ ਉਹਨਾਂ ਦਾ ਵਾ। ਦਾਦਾ ਦਾਦੀ ਨੂੰ ਬੁਲਾ ਕੇ ਤੇ ਅਸੀਂ ਸਹੀ ਸਲਾਮਤ SHO ਸੁਲਤਾਨਵਿੰਡ ਦੇ ਥਰੂ ਉਹਨਾਂ ਦੇ ਹਵਾਲੇ ਕੀਤਾ। ਤੇ ਸਾਡੇ SHO ਵੀ ਬਹੁਤ ਵਧੀਆ ਨੇ, ਉਹਨਾਂ ਨੇ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਡੀਲ ਕਰਕੇ ਤੇ ਉਹ ਬੱਚੇ ਨੂੰ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਵਿਦ ਪ੍ਰੂਫ ਲੈ ਕੇ ਤੇ ਹਵਾਲੇ ਕਰ ਦਿੱਤਾ।
ਪਹਿਲਾਂ ਆਪਣਾ ਨਾਮ।
ਹਾਂਜੀ ਹਾਂਜੀ, ਕਰਦਾ ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੈਨੂੰ ਤਾਂ ਬੋਲ ਲੈਣ ਦਿਓ। ਚੱਲ।
ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦਾ, ਸਭ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਦੇਵ ਸਿੰਘ, ਸੁਲਤਾਨਵਿੰਡ ਸ਼ੇਵਾਲ ਪਡੋਰਾ ਦਾ ਰਹਿਣ ਵਾਲਾ ਹਾਂ। ਜੋ ਕਿ ਭੈਣ ਜੀ ਰਾਜ ਰਾਣੀ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਨੂੰ ਕੁਝ ਦਿਨ ਪਹਿਲਾਂ, 5-6 ਦਿਨ ਪਹਿਲਾਂ ਕੋਈ ਬੱਚਾ ਮਿਲਿਆ ਸੀ, ਜੋ ਕਿ ਸਾਡਾ ਰਿਸ਼ਤੇਦਾਰ ਕੋਈ ਆਟੋ ਚਲਾਉਂਦਾ, ਉਹਦੇ ਆਟੋ 'ਤੇ ਬਹਿ ਗਿਆ ਸੀਗਾ ਵੀ ਮੈਂ ਨਹੀਂ, ਮੇਰਾ ਕੋਈ ਹੈ ਨਹੀਂਗਾ ਤੇ ਮੈਂ ਬਾਬੇ ਟੱਲ ਰਹਿਣਾ। ਤੇ ਉਹ ਨਾਲ ਲਿਆ, ਉਹ ਗਿਆ ਨਹੀਂ, ਬੱਚਾ ਉਤਰਿਆ ਨਹੀਂ, ਉਹ ਘਰ ਲਿਆ ਆ। ਉਹਨੇ ਪ੍ਰਧਾਨ ਜੀ ਉਹਨਾਂ ਕੋਲੇ ਲਿਆਂਦਾ। ਪ੍ਰਧਾਨ ਜੀ ਉਹਨਾਂ ਨੂੰ ਉਹਨੇ ਦੱਸਿਆ ਇਸ ਤਰ੍ਹਾਂ ਕਰਕੇ, ਬੱਚੇ ਨੂੰ ਪੁੱਛੇ ਦੱਸ ਕੀਤੀ ਪ੍ਰਧਾਨ ਜੀ ਉਹਨਾਂ ਨੇ ਵੀ ਤੇਰਾ ਕੌਣ ਆ ਕੌਣ ਨਹੀਂ। ਉਹ ਬੱਚੇ ਨੇ ਦੱਸਿਆ ਕਿ ਮੇਰੀ ਮਾਂ ਵੀ ਹੈ ਨਹੀਂ, ਮੇਰਾ ਪਿਓ ਵੀ ਨਹੀਂ, ਮੇਰਾ ਭੈਣ ਵੀ ਨਹੀਂ, ਮੇਰਾ ਭਰਾ ਵੀ, ਸਾਡਾ ਕੋਈ ਵੀ ਨਹੀਂਗਾ। ਤੇ ਇਸ ਤੋਂ ਬਾਅਦ ਪ੍ਰਧਾਨ ਜੀ ਉਹਨਾਂ ਨੇ ਗਏ ਨਾਲ ਦੋ ਚਾਰ ਲੋਕ ਲਏ, ਨਾਲ ਮਹੱਲੇ ਵਾਲੇ ਲਏ ਤੇ ਥਾਣੇ ਚਲੇ ਗਏ ਜੀ। ਥਾਣੇ ਜਾ ਕੇ SHO ਸਾਹਿਬ ਨੂੰ ਮਿਲੇ ਔਰ ਉਹਨਾਂ ਰੀਡਰ ਨੂੰ ਮਿਲੇ, ਉਹਨਾਂ ਨੂੰ ਫੋਟੋ ਫੱਟ ਦਿੱਤੀ, ਉਹਨਾਂ ਨੂੰ ਕਹਾਣੀ ਦੱਸੀ ਸਾਰੀ ਵੀ ਇਸ ਤਰ੍ਹਾਂ ਕਰਕੇ ਆ ਬੱਚਾ ਮਿਲਿਆ ਜੀ, ਜਿਹੜਾ ਲਾਵਾਰਸ ਦੱਸਦਾ ਵੀ ਮੇਰਾ ਕੋਈ ਨਹੀਂਗਾ।
ਥਾਣੇ ਵਾਲਿਆਂ ਨੇ ਫਿਰ ਉਹ ਕੰਟਰੋਲ ਰੂਮ ਤੇ ਉਹ ਗਰੁੱਪ 'ਚ ਫੋਟੋ ਵਗੈਰਾ ਬੱਚੇ ਦੀਆਂ ਪਾਈਆਂ, ਕੋਈ ਬਿਆਨਬਾਜ਼ੀ ਲਏ, ਉਹਦੇ ਪੁੱਛਿਆ ਦੱਸ ਕੀਤੀ, ਬੱਚੇ ਨੂੰ ਉੱਥੇ ਵੀ ਇਹੀ ਬਿਆਨ ਦਿੱਤੇ ਜੋ ਸਾਨੂੰ ਦਿੱਤੇ। ਇਸ ਤੋਂ ਇਲਾਵਾ ਥਾਣੇ ਵਾਲਿਆਂ ਨੇ ਸਾਡੇ ਪ੍ਰਧਾਨ ਜੀ ਉਹਨਾਂ ਦੇ ਹੈਂਡਓਵਰ ਕਰਤਾ ਬੱਚਾ ਕਿ 2-4 ਦਿਨ ਤੁਸੀਂ ਇਹਨੂੰ ਸੇਵਾ ਸੰਭਾਲ ਕਰੋ ਇਹਦੀ, ਵੀ ਅਸੀਂ ਪਤਾ ਕਰਦੇ ਹਾਂ। ਇਸ ਤੋਂ ਇਲਾਵਾ ਜੀ ਥਾਣੇ ਵਾਲਿਆਂ ਨੇ ਸਾਰੇ ਪਤਾ ਸਤਾ ਕੀਤਾ। ਇਸ ਤੋਂ ਬਾਅਦ 5-6 ਦਿਨਾਂ ਬਾਅਦ ਅਸੀਂ ਫਿਰ ਅੱਜ ਥਾਣੇ ਗਏ। ਥਾਣੇ ਗਏ ਤੇ ਐਸਐਚਓ ਸਾਹਿਬ ਨੂੰ ਮਿਲੇ ਤੇ ਉੱਥੇ ਕੋਈ ਕੌਂਸਲ ਸਾਹਿਬ ਬੈਠੇ ਸੀ ਆਪਣੇ ਕਾਂਗਰਸ ਪਾਰਟੀ ਦੇ ਜਸਵਿੰਦਰ ਸਿੰਘ, ਜਿਨ੍ਹਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਆ ਬੱਚਾ, ਇਸ ਤਰ੍ਹਾਂ ਕਰਕੇ ਆ, ਵੀ ਇਹਦਾ ਕੋਈ ਪਤਾ ਨਹੀਂ ਲੱਗਦਾ ਸਾਨੂੰ ਕੋਈ ਥਾਂ ਟਿਕਾਣੇ ਦਾ। ਅਸੀਂ ਵੀ ਪਤਾ ਕੀਤਾ, ਪੁਲਿਸ ਵੀ ਕਰ ਰਹੀ ਪਤਾ। ਤੇ ਜਸਵਿੰਦਰ ਸਿੰਘ ਨੇ ਇੱਕ ਦੋ ਥਾਈਂ ਫੋਨ ਫਾਨ ਕਰਕੇ ਪਤਾ ਕੀਤਾ ਕਿ ਉਹ ਬੱਚੇ ਦੇ ਸਾਨੂੰ ਵਾਰਸਾਂ ਦਾ ਪਤਾ ਚੱਲ ਗਿਆ, ਜਿਹਦੇ ਵਿੱਚ ਫਿਰ ਤੁਰੰਤ ਹੀ ਉਹ ਕੌਂਸਲ ਸਾਹਿਬ ਨੇ ਫੋਨ ਕਰਕੇ ਤੋਂ ਜਿਹੜੇ ਵਾਰਸ ਸੀ ਉਹਨਾਂ ਨੂੰ ਬੁਲਾਇਆ, ਦਾਦਾ ਦਾਦੀ ਸੀਗੇ, ਜੋ ਵੀ ਪਰਿਵਾਰ ਦੇ ਲੋਕ ਸੀ, ਐਸਐਚਓ ਸਾਹਿਬ ਕੋਲੇ ਬੁਲਾਏ। ਬੁਲਾ ਕੇ ਤੇ ਉਹਨਾਂ ਦੇ ਜੋ ਵੀ ਉਹਨਾਂ ਦੇ ਡਾਕੂਮੈਂਟ ਕੋਈ ਪ੍ਰੂਫ ਅਸਲੀ ਵੇਖ ਕੇ, ਜੋ ਵੀ ਉਹਨਾਂ ਦਾ ਸੀਗਾ ਕਾਗਜ਼ੀ ਕਾਰਵਾਈ ਵੇਖ ਕੇ ਐਸਐਚਓ ਸਾਹਿਬ ਨੇ ਉਹ ਬੱਚਿਆਂ ਨੂੰ ਹੈਂਡਓਵਰ ਕਰਤਾ ਉਹਨਾਂ ਦੇ ਵਾਰਸਾਂ ਦੇ। ਉਸ ਤੋਂ ਬਾਅਦ ਰਾਜ ਰਾਣੀ ਪ੍ਰਧਾਨ ਜੀ ਤੇ ਅੰਗਰੇਜ਼ ਸਿੰਘ ਪ੍ਰਧਾਨ, ਉਹ ਵੀ ਉਹਨਾਂ ਦੇ ਨਾਲ ਹੀ ਸੀ। ਫਿਰ ਐਸਐਚਓ ਸਾਹਿਬ ਨੇ ਬਹੁਤ ਵਧੀਆ ਡੀਲਿੰਗ ਕੀਤੀ, ਬੜਾ ਵਧੀਆ ਕੀਤਾ, ਮਤਲਬ ਬਹੁਤ ਜ਼ਿਆਦਾ ਮਤਲਬ ਸਾਥ ਦਿੱਤਾ ਇਸ ਕੰਮ ਦੇ ਵਿੱਚ। ਇਸ ਤੋਂ ਇਲਾਵਾ ਜੀ ਫਿਰ ਉਹ ਬੱਚੇ ਦੀ ਅਸੀਂ ਬੜੀ ਕੇਅਰ ਕੀਤੀ ਤੇ ਜਿਹੜਾ ਬੱਚਾ ਜਿਹੜਾ ਅਸਲ ਵਾਰਸ ਦੇ ਹਵਾਲੇ ਕੀਤਾ ਗਿਆ ਸਾਡੇ ਵੱਲੋਂ।
ਜੇ ਜੋ ਸਮਾਜ ਸੇਵੀ ਰਾਜਣੀ ਪ੍ਰਧਾਨ ਜੀ ਅਤੇ ਆਪਣੇ ਐਸਐਚਓ ਸਾਹਿਬ ਥਾਣਾ ਸੁਲਤਾਨਵਿੰਡ ਨੇ ਬਹੁਤ ਹੀ ਵਧੀਆ ਕੰਮ ਕੀਤਾ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਮੈਂ ਇਹਨਾਂ ਦਾ ਬਹੁਤ thanks ਕਰਦਾ, ਧੰਨਵਾਦ ਕਰਦਾ ਜੀ, ਜਿਹੜਾ ਰਾਜ ਰਾਣੀ ਪ੍ਰਧਾਨ ਜੀ ਇੰਨੇ ਵਧੀਆ ਕੰਮ ਕਰ ਰਹੇ ਆ ਔਰ ਐਸਐਚਓ ਸਾਹਿਬ ਐਡੇ ਵਧੀਆ ਅਫਸਰ ਆ ਜਿਹੜੇ ਸਾਡੇ ਸੁਲਤਾਨਵਿੰਡ ਥਾਣੇ 'ਚ ਲੱਗੇ ਆ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।